ਸਤਿ ਸ੍ਰੀ ਅਕਾਲ ਦੋਸਤੋ।
ਤੁਰ ਕੇ ਗਿਆ।
ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਆਏ ਹੋਏ ਆਂ ਹੁਣ ਬੰਨ੍ਹ ਤੇ, ਤੇ ਮੰਡ ਵਾਲੇ ਪਾਸੇ ਵੇਖ ਸਕਦੇ ਪਾਣੀ ਉਤਰ ਗਿਆ। ਹੁਣ ਤੁਹਾਨੂੰ ਦਿਖਾਉਂਦਾ ਮੈਂ। ਇਹ ਦੇਖੋ ਬਈ, ਪਾਣੀ ਉਤਰ ਚੁੱਕਾ ਵਾ। ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆਂ ਝੋਨੇ ਆਪਣੇ। ਇਹ ਬੰਦੇ ਲੱਗੇ ਮੱਛੀ ਫੜਨ। ਹੋ, ਮੱਛੀ ਫੜਨਾ? जाल में नहीं फंसता? इधर लगा इसमें। जाल बड़ा लेके आओ। ये तो मच्छरदानी है। तेरी कुंडी में नहीं फंसता?
नहीं, अभी लगाने जा रहे हैं।
चलो लगाओ, फिर देखता हूँ मैं कैसे लगाते हैं। ਚਲੋ। ਪਾਣੀ ਰੁਕ ਗਿਆ ਹੁਣ, ਵੇਖ ਸਕਦੇ ਆਂ ਦੂਜੀਆਂ ਪੈਲੀਆਂ ਚੋਂ ਪਾਣੀ ਉਤਰ ਗਿਆ ਵਾ। ਇਹ ਹੁਣ ਨੀਵੇਂ ਥਾਵਾਂ ਤੇ ਖੜੋਤਾ ਪਾਣੀ। ਇਹ ਲੱਗੇ ਮੱਛੀ ਫੜਨ। ਵੇਖਦੇ ਇਹਨਾਂ ਦੇ ਜਾਲ 'ਚ ਕੁਛ ਫਸਦਾ ਵੀ ਆ ਕਿ ਨਹੀਂ ਫਸਦਾ। ज़्यादा खड्डा तो नहीं है?
चले, चल, चलिए।
पकड़ा जाएगा मच्छी? ਦੇਖੀਂ ਕਿਤੇ ਸੱਪ ਸੁੱਪ ਨਾ ਆ ਜਾਵੇ ਵਿੱਚ। ਇਹ ਹੈ ਭੈਣ ਚੋ ਨਿੱਕੇ ਨਿੱਕੇ ਭੱਜੇ ਫਿਰਦੇ ਆ। ਲਾ ਤਾ ਈ ਜਾਲ ਮੱਛਰਦਾਨੀ ਦੇ ਨਾਲ। ਪਾਣੀ ਠੰਡਾ ਗਰਮ?
गरम है।
ਆਇਆ ਕੁਛ?
नहीं।
ਆਇਆ ਕੁਛ ਓਏ? कुछ नहीं आया। ये मछली है ही नहीं इसमें, मछली नहीं होगा इसमें। ਉਹ ਵੇਖੋ ਕਿੱਦਾਂ ਨਹਾਉਣ ਡਿਆ, ਡੁੱਬ ਗਿਆ ਵਿੱਚ। ਮੋਟੂ ਵੀ ਗਿਆ ਈ, ਮੋਟੂ ਵੀ। ਆਹੋ, ਸਾਰਿਆਂ ਨੂੰ ਤਰਨਾ ਆਉਂਦਾ ਈ ਓ। ਤੂੰ ਵੀ ਤੈਰ ਲੈਤਾ ਹੈ? ਚੱਲ ਹਾਂ, ਘੁਸ ਜਾ ਫਿਰ ਤੂੰ ਵੀ।
हैं, कितना कितना पानी खड़ा हो? ਪਾਣੀ ਥੋੜਾ ਹੀ ਹੈ, ਜ਼ਿਆਦਾ ਨਹੀਂ ਹੈ। ਲਓ ਬਈ, ਇਹਨਾਂ ਕੋਲੋਂ ਮੱਛੀ ਨਹੀਂ ਫੜੀ ਗਈ ਤੇ ਆਪਾਂ ਜਾ ਕੇ ਵੇਖਦੇ ਆਂ ਝੋਨਾ ਆਪਣਾ। ਅੱਗੇ ਚੱਲਦੇ ਆਂ। ਮੋਟਰਸਾਈਕਲ ਰਹਿਣ ਦੀਂ ਇੱਥੇ ਖੜਾ। ਹੈਂ, ਅੱਗੇ ਲਿਆਵਾਂ? ਅੱਗੇ ਪਾਣੀ ਚੱਲਦਾ ਸੀ ਜਿੱਥੇ ਆਹ ਮੋਟਰਸਾਈਕਲ ਖੜੇ ਆ ਪਰਸੋਂ, ਤੇ ਅੱਜ ਪਾਣੀ ਤੁਸੀਂ ਵੇਖ ਸਕਦੇ ਰੁਕ ਗਿਆ ਤੇ ਝੋਨੇ ਦੀਆਂ ਫਸਲਾਂ ਬਿਲਕੁਲ ਖਰਾਬ ਹੋ ਚੁੱਕੀ ਆ, ਦੇਖ ਸਕਦੇ ਕਿੱਦਾਂ ਦੇ ਹਲਾਤ। ਤੇ ਅੱਗੇ ਜਾਂਦੇ ਆਂ ਆਪਾਂ ਆਪਣੀ ਪੈਲੀ 'ਚ ਵੀ, ਉੱਥੇ ਦੇ ਹਲਾਤ ਵੀ ਵੇਖਦੇ ਆਂ। ਆਹ ਵੱਟੇ ਵੱਟ ਤੁਰੇ ਜਾਂਦੇ ਆ, ਪਾਣੀ ਥੋੜਾ ਥੋੜਾ ਹੈਗਾ ਤੇ। ਜਿਨ੍ਹਾਂ ਦੇ ਝੋਨੇ ਬਚੇ ਆ, ਉਹ ਸਪਰੇਅ ਵੀ ਕਰਨ ਲੱਗ ਪਏ, ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ। ਇਹ ਦੇਖੋ ਜੀ ਝੋਨਾ, ਇਹ ਗਗਨ ਕਾ ਝੋਨਾ ਵਾ ਤੇ ਬਿਲਕੁਲ ਖਰਾਬ ਹੋ ਗਿਆ। ਗੰਨੇ ਨੂੰ ਵੀ ਵੇਖੋ ਜੜ੍ਹਾਂ ਪੈ ਗਈਆਂ। ਇੱਧਰ ਆ ਝੋਨਾ, ਝੋਨਾ ਵੀ ਬਸ ਟਾਵੀਂ ਟਾਵੀਂ ਮੁੰਜਰ ਹੀ ਆ ਹਨਾ।
ਉਹ ਟਾਵੀਆਂ ਟਾਵੀਆਂ ਨਿਕਲਣੀਆਂ, ਵੇਖ ਆਹ ਨਾਲੀਆਂ ਸਾਰੀਆਂ ਖਰਾਬ ਆ।
ਦੇਖਣ ਨੂੰ ਲੱਗਦਾ ਇਹ ਬਚਿਆ ਪਰ
ਬਹੁਤ ਦੇਖਣ ਨੂੰ ਲੱਗਦਾ ਝੋਨਾ ਬਚਿਆ ਵਾ।
ਝਾੜ ਕੁਛ ਨਹੀਂ ਨਿਕਲਣਾ, ਵੇਖਿਓ।
ਖਰਚਾ ਵੀ ਨਹੀਂ ਪੂਰਾ ਕਰਨਾ।
ਵਾਹ ਬਈ, ਰਿੱਬ ਪਈ ਗੰਨੇ 'ਚ, ਵੇਖੋ ਕਿੰਨੀ ਕਿੰਨੀ।
ਇੰਨੀ ਇੰਚੀ ਇੰਚੀ ਪੈ ਗਈ ਐ।
ਪਾਣੀ ਇੱਕ ਦਿਨ 'ਚ ਹੀ ਵਾਪਸ ਮੁੜ ਗਿਆ ਹੈ। ਤੇ ਸੁੱਕ ਗਿਆ, ਕੀ ਹਿਸਾਬ ਹੋਇਆ ਵੇ ਹਨਾ, ਓਦਾਂ ਵੇਖਣ ਵਾਲੀ ਗੱਲ ਆ।
ਸੁੱਕ ਗਈਆਂ ਪੁੱਤ ਪਾਣੀ।
ਇੰਨਾ ਮਹੀਨਾ ਇੱਕ ਪਾਣੀ ਚੱਲਿਆ ਤੇ ਕੱਲ੍ਹ ਹਜੇ ਤੇ ਪਰਸੋਂ ਚੱਲਣ ਡਿਆ ਸੀ।
ਕੱਲ੍ਹ ਵੀ ਪਾਣੀ ਸੀ ਚੱਲਦਾ ਇੱਧਰ ਨੂੰ।
ਪਾਣੀ ਸੁੱਕ ਗਿਆ ਮਿੰਟਾਂ 'ਚ ਹੀ।
ਆਹ ਵੇਖ ਲਾ, ਰਾਹ ਤੇ ਚਿੱਟਾ ਹੋਈ ਜਾਂਦਾ।
ਇਹ ਝੋਨੇ ਬੰਨ੍ਹ ਦੇ ਉੱਪਰੋਂ ਦਿਖਦੇ ਸੀ ਜਦੋਂ ਪਾਣੀ ਆਇਆ ਸੀ। ਥੋੜੇ ਥੋੜੇ ਦਿਖਦੇ ਸੀ। ਝਾੜ 'ਚ ਬਹੁਤ ਫਰਕ ਪੈ ਜਾਣਾ ਇਹਨਾਂ ਦੇ ਵੀ। ਦੇਖਦੇ ਆਂ ਜਾ ਕੇ ਗਲਿਆ ਕਿ ਕੀ ਆ। ਤੁਰੇ ਤੇ ਜਾਂਦੇ ਆਂ।
ਉਦੋਂ ਪਹਿਲਾਂ ਦੀਂਹਦਾ।
ਇਹ ਵੀ ਖਰਾਬ ਹੋ ਗਿਆ ਸਾਰਾ ਹੀ।
ਸਾਰੇ ਖਰਾਬ ਹੀ ਆ।
ਇੱਕ ਗੱਲ ਆ ਵੀ ਰੇਤਾ ਰੂਤਾ ਪੈਣ ਤੋਂ ਬਚਾਅ ਹੋ ਗਿਆ ਹਨਾ। ਉਧਰ ਪਈ ਹਨਾ ਪਧਾਨ ਵਾਲੇ ਮੰਡ 'ਚ।
ਲਓ ਮਿੱਤਰੋ, ਇੱਥੇ ਪੱਠੇ ਬਲਵਿੰਦਰ ਭਾਈ ਦੇ ਆ, ਇਹ ਵੀ ਖਰਾਬ ਹੋ ਗਏ, ਗਲ ਗਏ। ਤੇ ਆਪਣਾ ਝੋਨਾ ਵੀ ਨਹੀਂ ਬਚਿਆ, ਉਹ ਅੱਗੇ ਦਿਖਾਉਂਦੇ ਤੁਹਾਨੂੰ ਜਾ ਕੇ। ਉਹ ਫਿਰ ਪਾਣੀ ਫੇਰ ਚੜ੍ਹ ਗਿਆ ਨਾ। ਹੈਂ? ਬੱਤੀ ਤੇ ਨਹੀਂ ਆਉਂਦੀ ਹੋਣੀ। ਤੇ ਪੱਧਰੀ ਹੋ ਗਈ, ਕੁਛ ਵੀ ਨਹੀਂ ਹੈਗਾ ਤੇ। ਇਹ ਬੂਟਾ ਵੀ ਨਹੀਂ ਦਿਖਦਾ ਕੋਈ।
ਟਰੱਕ ਭੈਣ ਚੋ ਸੁੱਤੇ ਸੀ ਤੇ ਇਹ ਥੱਲੇ ਆ ਗਿਆ ਹੋਇਆ।
ਸਟਾਰਟਰ ਡਿੱਗ ਪਿਆ ਵਾ ਤੇ। ਪੱਟਿਆ ਕਿੱਦਾਂ ਗਿਆ ਖੰਭਾ ਜਿਹਾ? ਇਹ ਆ ਜੀ ਆਪਣਾ ਝੋਨਾ, ਵੇਖ ਸਕਦੇ ਆ ਤੁਸੀਂ, ਕੁੱਖ ਨਹੀਂ ਰਿਹਾ ਝੋਨੇ ਦਾ। ਚੂਹੇ ਨੂੰ ਭੁੱਖ ਲੱਗੀ ਹੋਣੀ, ਖਾਂਦਾ ਰਿਹਾ ਹੋਣਾ। ਇਹ 3 ਕਿੱਲੇ ਝੋਨਾ ਸੀ। ਪਹਿਲਾਂ ਤਾਂ ਦੇਖਣ ਨੂੰ ਲੱਗਦਾ ਸੀ ਜਿੱਦਾਂ ਬਚਿਆ, ਪਰ ਨਹੀਂ ਬਚਿਆ। ਹਾਂਜੀ ਵੀ, ਦੇਖ ਸਕਦੇ ਹੋ ਤੁਸੀਂ ਮੰਡ ਦੇ ਹਲਾਤ। ਇੱਥੇ ਸਾਡਾ 3 ਕਿੱਲੇ ਝੋਨਾ ਸੀਗਾ, ਉਹ ਤਾਂ ਬਿਲਕੁਲ ਹੀ ਨਸ਼ਟ ਹੋ ਗਿਆ। ਦੇਖ ਸਕਦੇ ਹੋ ਤੁਸੀਂ ਕਿੱਦਾਂ ਦਾ ਹੋ ਗਿਆ। ਗਾਂਹ ਜਾ ਕੇ ਕਰਨਾ ਵਾ, ਹੈਂ? ਮੈਂ ਇਦਾਂ ਦਾ ਹੀ ਆ, ਗਾਂਹ ਕੀ ਦਿਖਣਾ ਹੀ ਦਿਆ, ਸਭ ਕੁਝ ਖਤਮ ਆ ਹੁਣ। ਉੱਥੇ ਤਾਂ ਜੇ ਪਾਣੀ ਚੱਲਦਾ ਹੋਣਾ ਪਰੇ। ਇਦਾਂ ਦਾ ਹੋ ਗਿਆ ਝੋਨਾ। ਮਿੱਟੀ ਪਈ ਆ, ਹਾਂ, ਇੱਥੇ ਵੀ। ਆਹ ਰੇਤਾ ਪਈ ਆ। ਇਹ ਕਿੱਥੋਂ ਪਈ ਰੇਤਾ?
ਕੀ ਪਤਾ ਕਿੱਥੋਂ ਕਿੱਥੋਂ ਚੁੱਕ ਲਿਆਉਂਦਾ ਵਾ।
ਨਹੀਂ, ਆਹ ਸੱਚੀ ਇਹ ਰੇਤਾ ਬਹੁਤ ਜ਼ਿਆਦਾ ਪਈ ਉੱਪਰ, ਉੱਪਰ, ਉੱਪਰ।
ਰੇਤਾ ਵਾ।
ਹਾਂ ਵੇ।
ਆਹੋ। ਕੀ ਪਤਾ ਕਿੱਥੋਂ ਚੁੱਕੀ ਆ।
ਇੱਧਰ ਕਿਤੇ ਡੁੰਮ ਪਾ ਦਿੱਤਾ ਨਾ ਫੇਰ ਇੱਧਰ ਜਾਂ।
ਵੀ ਦੋਸਤੋ, ਆ ਗਏ ਆਪਾਂ ਉਧਰੋਂ ਹੁਣ ਪੈਲੀ ਵੱਲੋਂ ਗੇੜਾ ਮਾਰ ਕੇ, ਤੇ ਹੁਣ ਆਪਾਂ ਚੱਲੇ ਆਂ ਘਰ ਨੂੰ। ਆਹ ਮੱਛੀਆਂ ਕਿੱਦਾਂ ਮਰੀਆਂ ਹਨਾ, ਨਿੱਕੀਆਂ ਨਿੱਕੀਆਂ। ਇਹ ਦੇਖੋ ਮੱਛੀਆਂ ਨਿੱਕੀਆਂ ਨਿੱਕੀਆਂ, ਪਾਣੀ ਘਟਣ ਨਾਲ ਜਿੱਥੇ ਰਹਿ ਗਈਆਂ ਵਿਚਾਰੀਆਂ, ਉੱਥੇ ਦੀਆਂ ਉੱਥੇ ਈ ਮਰ ਗਈਆਂ ਵਾ। ਤੇ ਚਲੋ ਮਿਲਦੇ ਆ ਤੁਹਾਨੂੰ ਫੇਰ ਅਗਲੇ ਵਲੌਗ 'ਚ। ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਆਂ ਸਮਾਪਤ। ਵੀਡੀਓ ਵਧੀਆ ਲੱਗੀ ਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ, ਫੇਸਬੁੱਕ ਵਾਲੇ ਪੇਜ ਨੂੰ ਫੋਲੋ ਕਰਿਓ ਤੇ ਯੂਟਿਊਬ ਵਾਲੇ ਨੂੰ ਸਬਸਕ੍ਰਾਈਬ ਕਰਿਓ। ਤੇ ਉਹ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।